ਵੱਲੋਂ, ਸਾਡੇ ਅਰਵਿੰਦ ਖੰਨਾ ਜੀ ਵੱਲੋਂ, ਸਾਡੇ ਬੀਜੇਪੀ ਦੇ ਸੰਗਰੂਰ ਦੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਰੀ ਇਹਨਾਂ ਦੀ ਜ਼ਿਲ੍ਹੇ ਦੀ ਕਾਰਜਕਾਰਨੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਉਹਨਾਂ ਨੇ ਬੜਾ ਵੱਡਾ ਅੱਜ welcome ਕੀਤਾ, ਜੀ ਆਇਆਂ ਕੀਤਾ। ਅੱਜ ਮੇਨ ਜਿੱਥੇ ਰੋਟਰੀ ਦਾ ਪ੍ਰੋਗਰਾਮ ਸੀ ਤੇ ਇਹ ਸਾਰੇ ਅਰਵਿੰਦ ਜੀ, ਪ੍ਰਧਾਨ ਜੀ ਦਾ ਇਹ ਸੀ ਵੀ ਜ਼ਰੂਰ ਜਿਹੜਾ ਬਜਟ ਆਇਆ ਹੈ ਐਜ਼ ਅ ਰੇਲ ਮਿਨਿਸਟਰ, ਉਹ ਜ਼ਰੂਰ, ਕਿਉਂਕਿ ਮੌਕਾ ਹੀ ਹੁੰਦਾ, ਜਦੋਂ ਮੈਂ ਆ ਰਿਹਾ ਸੀ ਤੇ ਜ਼ਰੂਰ ਜਿਹੜਾ ਉਹ ਰੇਲਵੇ ਸਟੇਸ਼ਨ ਵੀ ਦੇਖੀਏ ਤੇ ਹੋਰ ਵੀ ਜਿਹੜੀ ਜਿਹੜੀ ਕੀ ਡਿਮਾਂਡਸ ਨੇ ਉਹਦੇ ਬਾਰੇ ਵੀ। ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ, ਉਹ 5147 ਕਰੋੜ ਦਾ ਹੈ। 5147 ਕਰੋੜ ਦਾ ਬਜਟ ਆ, ਜਿਹੜਾ ਕਿ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ 14 ਤੱਕ, ਉਹ 225 ਕਰੋੜ ਸੀ। ਕਿੱਥੇ 225 ਕਰੋੜ 14 ਚ, ਕਿੱਥੇ ਅੱਜ 5147 ਕਰੋੜ, 23 ਗੁਣਾ, 23 ਗੁਣਾ ਜਿਹੜਾ ਏ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਇਕੱਲਾ ਮਿਲਿਆ। ਜੇ ਮੈਂ ਗੱਲ ਕਰਾਂ ਤੇ ਤਕਰੀਬਨ ਸਾਰੀ, ਕਿਉਂਕਿ ਬਹੁਤ ਅੱਜ ਲੋੜ ਆ ਪੋਲਿਊਸ਼ਨ ਨੂੰ ਵੀ ਖਤਮ ਕਰਨ ਦੀ, ਹੋਰ ਚੀਜ਼ਾਂ ਦੀ, ਤੇ ਉਹਦੇ ਲਈ ਖਾਸ ਤੌਰ ਤੇ ਇਲੈਕਟ੍ਰੀਫਾਈਡ ਜਿਹੜੇ ਸਭ ਤੁਸੀਂ ਦੇਖ ਰਹੇ ਹੋਵੋਗੇ, ਕਿਤੇ ਡੀਜ਼ਲ ਇੰਜਨ ਚੱਲਦੇ ਸੀ, ਕਦੇ ਹੋਰ ਚੱਲਦੇ ਸੀ, ਉਹ ਸਾਰੀ ਜਿਹੜਾ 100% ਜਿਹੜਾ ਉਹ ਸਾਡੀਆਂ ਲਾਈਨਾਂ ਜਿਹੜੀਆਂ ਪੰਜਾਬ 'ਚ ਉਹ ਬਿਜਲੀ ਦੇ ਨਾਲ ਜੁੜ ਚੁੱਕੀਆਂ ਏ। ਉਦੋਂ ਬਾਅਦ ਤਕਰੀਬਨ ਜਿਵੇਂ ਅੱਜ ਆਪਾਂ ਸੰਗਰੂਰ ਦਾ ਦੇਖਿਆ, ਇਹ 30 ਰੇਲਵੇ ਸਟੇਸ਼ਨ ਨੇ ਜਿਹੜੇ ਅੰਮ੍ਰਿਤ ਭਾਰਤ ਸਟੇਸ਼ਨ 'ਚ ਤਕਰੀਬਨ 30 ਸਟੇਸ਼ਨ ਨੇ ਜਿਹੜੇ ਇਹ ਬਣ ਰਿਹਾ। ਜੇ ਮੈਂ ਗੱਲ ਕਰਾਂ, ਅੱਜ ਹੀ ਅਰਵਿੰਦ ਖੰਨਾ ਜੀ ਬੈਠੇ ਆ, ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਤੇ ਸਾਰਾ ਇਹਨਾਂ ਦੇ ਤਕਰੀਬਨ ਚਾਹੇ ਮਲੇਰਕੋਟਲੇ ਦੀ ਗੱਲ ਕਰ ਲਈਏ, ਚਾਹੇ ਸੁਨਾਮ ਦੀ ਗੱਲ ਕਰ ਲਈਏ, ਬਰਨਾਲੇ ਦੀ ਗੱਲ ਕਰ ਲਈਏ, ਸੰਗਰੂਰ ਦੀ ਕਰ ਲਈਏ, ਇਹ ਸਾਰੇ ਸਟੇਸ਼ਨ ਨੇ ਜਿਹੜੇ ਇਹ ਅਪਗ੍ਰੇਡ ਹੋ ਰਹੇ ਆ। ਤੇ ਤਕਰੀਬਨ ਜਿਹੜੇ ਜੇ ਮੈਂ ਗੱਲ ਕਰਾਂ ਜਿਹੜੇ ਆਨਗੋਇੰਗ ਪ੍ਰੋਜੈਕਟਸ ਨੇ ਜਿਹੜੇ, ਉਹਦੇ ਉੱਤੇ ਤਕਰੀਬਨ 12,000 ਕਿਲੋਮੀਟਰ ਤੋਂ ਉੱਤੇ ਜਿਹੜਾ ਉਹ ਕੰਮ ਚੱਲ ਰਿਹਾ। ਨਿਊ ਟਰੈਕਸ ਨੇ ਜਿਹੜੇ, ਉਹਦੇ ਉੱਤੇ ਤਕਰੀਬਨ 19,000 ਕਰੋੜ ਤੋਂ ਉੱਤੇ ਜਿਹੜਾ ਉਹਨਾਂ ਲਈ ਖਰਚ ਕੀਤਾ ਜਾ ਰਿਹਾ। ਲੁਧਿਆਣੇ ਤੋਂ ਇੱਧਰਲੇ ਪਾਸੇ ਨੂੰ ਟਰੈਕ ਜਿਹੜੇ ਉਹ ਡਬਲਿੰਗ ਦਾ ਕੰਮ ਚੱਲ ਰਿਹਾ ਹੈ ਤੇ ਇਸ ਕਰਕੇ ਬਹੁਤ ਵੱਡੀ ਜਿਹੜੀ ਤਰੱਕੀ ਆ। ਤੇ ਅੱਜ ਕੋਈ ਵੀ ਮੈਂ ਸਮਝਦਾ ਰੇਲਵੇ 'ਚ ਜਿਹੜਾ ਉਹ ਕੰਮ ਐਸਾ ਨਹੀਂਗਾ ਜਿਹੜਾ ਨਹੀਂ ਹੋ ਰਿਹਾ। ਅੱਜ ਜੇ ਆਪਾਂ ਇੱਥੇ ਦੇ ਸਟੇਸ਼ਨ ਦੀ ਗੱਲ ਕਰੀਏ, ਉਹ ਵੀ ਤਕਰੀਬਨ ਜਿਹੜਾ ਤਿਆਰ ਆ, ਅਗਸਤ ਮਹੀਨੇ 'ਚ, ਮਤਲਬ ਅਗਲੇ ਮਹੀਨੇ 'ਚ ਉਹ ਤਿਆਰ ਕਰਕੇ ਉਹਦਾ ਜਿਹੜਾ ਉਦਘਾਟਨ ਹੋ ਜਾਏਗਾ। ਕੁਛ ਉੱਥੇ ਗੱਲਾਂ ਦੱਸੀਆਂ ਵੀ ਜਿਹੜੇ ਸਾਡੇ ਕੁਛ ਉੱਥੇ ਮੂਹਰੇ ਰੇਲਵੇ ਦੀ ਜ਼ਮੀਨ ਆ, ਜਿੱਥੇ ਬੜੀ ਇਸ ਵੇਲੇ ਵੀ ਮੈਂ ਦੇਖ ਰਿਹਾ ਸੀ ਵੀ ਪਾਣੀ ਖੜ੍ਹਾ ਏ, ਤੇ ਪ੍ਰਧਾਨ ਜੀ ਤੇ ਰਵਿੰਦ ਜੀ ਨੇ ਇਹ, ਕਿਉਂਕਿ ਨਾਲ ਹੀ ਸਾਰੇ DRM ਸਾਹਿਬ ਸੀ, ਮਹਿਕਮੇ ਸਾਰੇ ਸੀ, ਉਹਨਾਂ ਨੂੰ ਉਦੋਂ ਹੀ ਇਹ ਗੱਲ ਕਹੀ ਗਈ ਹੈ ਵੀ ਇਹਦੇ ਬਾਰੇ ਕੀ ਇੱਥੇ ਸਾਫ਼ ਸਫਾਈ ਲਈ ਹੋ ਸਕਦਾ, ਕਿਵੇਂ ਇਹਨੂੰ ਪੱਕਾ ਕੀਤਾ ਜਾ ਸਕਦਾ ਜਿੰਨੀ ਰੇਲਵੇ ਦੀ ਜਗ੍ਹਾ ਹੈ, ਤੇ ਉਹਨਾਂ ਬਾਰੇ ਉਹਨਾਂ ਨੂੰ ਨਾਲ ਹੀ ਜਿਹੜੇ ਆ ਉਹ ਡਾਇਰੈਕਸ਼ਨਸ ਦਿੱਤੀਆਂ ਗਈਆਂ ਹੈ। ਉਹ ਕੁਛ ਚਿਰ ਦੇ ਵਿੱਚ ਇਹਨੂੰ ਦੇਖਾਂਗੇ ਵੀ ਕਿਸ ਤਰੀਕੇ ਨਾਲ ਉਹ ਕੰਮ ਜਿਹੜਾ ਸ਼ੁਰੂ ਹੁੰਦਾ। ਤੇ ਟੋਟਲ ਜਿਹੜੇ 30 ਸਟੇਸ਼ਨਾਂ ਦੀ ਮੈਂ ਗੱਲ ਕਰ ਰਿਹਾ ਸੀ ਜਿਵੇਂ ਅੰਮ੍ਰਿਤ ਭਾਰਤ ਦੇ ਵਿੱਚ, ਉਹ 'ਚ ਆਪਣੇ ਮੇਨ ਸਾਰੇ ਸਟੇਸ਼ਨ ਜਿਹੜੇ ਆ ਉਹਦੇ ਵਿੱਚ ਆ ਜਾਂਦੇ ਆ। ਇਹ ਮੈਂ ਬਾਅਦ 'ਚ ਤੁਹਾਨੂੰ ਲਿਸਟ ਵੀ ਪ੍ਰੋਵਾਈਡ ਕਰਾ ਦੂੰਗਾ ਵੀ ਕਿੰਨੇ ਕਿਹੜੇ ਕਿਹੜੇ ਪੰਜਾਬ 'ਚ ਸਟੇਸ਼ਨ ਜਿਹੜੇ ਬਣ ਰਹੇ ਆ, ਕਿਹੜੀਆਂ ਕਿਹੜੀਆਂ ਜਿਹੜੀਆਂ ਲਾਈਨਸ ਨੇ ਜਿਹੜੀਆਂ ਉਹਦੇ ਉੱਤੇ ਜੋ ਕੰਮ ਚੱਲ ਰਿਹਾ, ਉਹ ਮੈਂ ਸਾਰਾ ਇਹ ਬਾਅਦ ਤੁਹਾਨੂੰ ਇਹ ਦੇ ਦੂੰਗਾ। ਤੇ ਬਹੁਤ ਵੱਡਾ ਜਿਹੜਾ ਇਹ ਜਿਹੜਾ ਕੰਮ ਆ ਉਹ ਇਹਦੇ ਉੱਤੇ ਜਿਹੜਾ ਉਹ ਚੱਲ ਰਿਹਾ। ਤੇ ਹੁਣ ਜੇ ਕੋਈ ਤੁਹਾਡਾ
ਮੰਤਰੀ ਜੀ।